ਨਵਜੋਤ ਸਿੰਘ ਸਿੱਧੂ ਵੱਲੋਂ ਰਾਜ ਸਭਾ ਤੋਂ ਅਸਤੀਫਾ ਦਿੱਤੇ ਜਾਣ ਤੋਂ ਬਾਅਦ ਪੰਜਾਬ ਦਾ ਸਿਆਸੀ ਮਾਹੌਲ ਪੂਰੀ ਤਰ੍ਹਾਂ ਗਰਮਾ ਗਿਆ ਹੈ। ਹਾਲਾਂਕਿ ਇਸ ਗੱਲ ਦਾ ਐਲਾਨ ਨਹੀਂ ਹੋਇਆ ਕਿ ਨਵਜੋਤ ਸਿੰਘ ਸਿੱਧੂ ਦਾ ਅਗਲਾ ਸਿਆਸੀ ਕਰੀਅਰ ਕੀ ਹੋਵੇਗਾ, ਪਰ ਫਿਲਹਾਲ ਇਹ ਹੈ ਕਿ ਚਰਚਾ ਜੋ ਚੱਲ ਰਹੀ ਹੈ, ਉਹ ਚਰਚਾ ਇਹ ਹੈ ਕਿ ਨਵਜੋਤ ਸਿੰਘ ਸਿੱਧੂ ਆਮ ਆਦਮੀ ਪਾਰਟੀ ਵੱਲ ਜਾ ਸਕਦੇ ਨੇ। ਜੇਕਰ ਨਵਜੋਤ ਸਿੰਘ ਸਿੱਧੂ ਆਮ ਆਦਮੀ ਪਾਰਟੀ ਵਿੱਚ ਆਉਂਦੇ ਨੇ ਤਾਂ ਕੀ ਰਹੇਗੀ ਪਾਰਟੀ ਦੀ ਨੀਤੀ, ਨਵਜੋਤ ਸਿੰਘ ਸਿੱਧੂ ਦੀ ਪਾਰਟੀ 'ਚ ਪੋਜੀਸ਼ਨ ਕੀ ਹੋਏਗੀ, ਕੀ ਪੰਜਾਬ ਦਾ ਮੁੱਖ ਮੰਤਰੀ ਦਾ ਚਿਹਰਾ ਨਵਜੋਤ ਸਿੰਘ ਸਿੱਧੂ ਹੋਏਗਾ? ਇਸ ਮੁੱਦੇ ਤੇ ਤਮਾਮ ਸਾਡੇ ਨਾਲ ਗੱਲਬਾਤ ਕਰਨ ਲਈ ਮੌਜੂਦ ਨੇ ਆਮ ਆਦਮੀ ਪਾਰਟੀ ਦੇ ਪੰਜਾਬ ਮਾਮਲਿਆਂ ਦੇ ਕਨਵੀਨਰ ਸਰਦਾਰ Sucha Singh Chhotepur. ਛੋਟੇਪੁਰ ਸਾਹਿਬ, ਚਰਚਾ ਬਹੁਤ ਚੱਲ ਰਹੀ ਹੈ ਨਵਜੋਤ ਸਿੰਘ ਸਿੱਧੂ ਨੂੰ ਲੈ ਕੇ। ਨਵਜੋਤ ਸਿੰਘ ਸਿੱਧੂ ਹੁਣ ਪਾਰਟੀ 'ਚ ਕਦੋਂ ਆ ਰਹੇ ਹੈ?
ਆ ਦੇਖੋ ਜੀ, ਇਹ ਤਾਂ ਨਵਜੋਤ ਸਿੰਘ ਸਿੱਧੂ ਨੇ ਜਿਹੜਾ ਇਹ ਫੈਸਲਾ ਕੀਤਾ ਅਸਤੀਫਾ ਦੇਣ ਦਾ, ਉਹਦੀ ਤਾਂ ਅਸੀਂ ਪ੍ਰਸ਼ੰਸਾ ਕਰਦੇ ਹਾਂ, ਕਿਉਂਕਿ ਇਹ ਬੜਾ ਸਾਹਸ ਭਰਿਆ ਕਦਮ ਹੈ। ਉਹ ਸਮੇਂ-ਸਮੇਂ ਤੇ ਪੰਜਾਬ ਦੀਆਂ ਸਮੱਸਿਆਵਾਂ ਦਾ ਪਾਰਟੀ ਦੇ ਵਿੱਚ ਰਹਿੰਦਿਆਂ ਹੋਇਆਂ ਵੀ ਜ਼ਿਕਰ ਕਰਦਾ ਰਿਹਾ। ਜਿੱਥੋਂ ਤੱਕ ਤੁਸੀਂ ਇਹ ਪੁੱਛ ਰਹੇ ਹੋ ਵੀ ਉਹ ਕਦੋਂ ਪਾਰਟੀ 'ਚ ਆਏਗਾ, ਇਹਦੇ ਬਾਰੇ ਤਾਂ ਸਹੀ ਜਿਹੜਾ ਨਵਜੋਤ ਸਿੱਧੂ ਹੀ ਦੱਸ ਸਕਦਾ। ਤੁਸੀਂ ਇਹ ਦੱਸਦੇ ਹੋ ਕਿ ਪ੍ਰਜ਼ਿਊਮ ਕਰ ਰਹੇ ਹੋ ਵੀ ਉਹਦੀ ਪਾਰਟੀ 'ਚ ਕੀ ਪੋਜੀਸ਼ਨ ਹੋਊਗੀ। ਪਹਿਲਾਂ ਪਾਰਟੀ 'ਚ ਆਏਗਾ ਤਾਂ ਫਿਰ ਹੀ ਉਹਦੇ ਬਾਰੇ ਅਸੀਂ ਕੋਈ ਕਮੈਂਟਸ ਕਰ ਸਕਦੇ ਹਾਂ। ਅਸੀਂ ਇਹ ਤੁਹਾਨੂੰ ਜ਼ਰੂਰ ਬੇਨਤੀ ਕਰਦੇ ਹਾਂ ਕਿ ਆਮ ਆਦਮੀ ਪਾਰਟੀ ਦੇ ਵਿੱਚ ਜਦੋਂ ਵੀ ਕੋਈ ਬੰਦਾ ਆਉਂਦਾ, ਕਿਸੇ ਦੇ ਨਾਲ ਕੋਈ ਉਹਦੀ ਕੋਈ ਪ੍ਰੀ ਕੰਡੀਸ਼ਨ ਨਹੀਂ ਹੁੰਦੀ। ਉਹ ਸੇਵਾ ਭਾਵਨਾ ਲਈ ਆਮ ਆਦਮੀ ਪਾਰਟੀ ਦੀ ਤਰ੍ਹਾਂ ਵਿਚਰਨ ਵਾਸਤੇ ਆਉਂਦਾ। ਬਾਕੀ ਉਹਦੇ ਤੋਂ ਬਾਅਦ ਜਦੋਂ ਆਏਗਾ, ਉਸ ਤੋਂ ਬਾਅਦ ਇੱਥੇ ਜ਼ਰੂਰ ਕਮੈਂਟਸ ਕਰਾਂਗੇ। ਹਾਲੀ ਮੇਰਾ ਖਿਆਲ ਹੈ ਇਹ ਵਕਤ ਨਹੀਂ ਹੈ ਵੀ ਅੱਜ ਅਸੀਂ ਹਾਲੀ ਜਿਹੜਾ ਬੰਦਾ ਨਹੀਂ ਵੀ ਪਾਰਟੀ 'ਚ ਆਇਆ ਤਾਂ ਉਹਦੇ ਬਾਰੇ ਕੋਈ ਗੱਲ ਕਰੀਏ।
ਕਿ ਨਵਜੋਤ ਸਿੰਘ ਸਿੱਧੂ ਦੀ ਆਮ ਆਦਮੀ ਪਾਰਟੀ ਨੂੰ ਜ਼ਰੂਰਤ ਹੈ?
ਦੇਖੋ, ਜ਼ਰੂਰਤ ਅਸੀਂ ਹਰ ਬੰਦੇ ਨੂੰ, ਅਸੀਂ ਤਾਂ ਚਾਹੁੰਦੇ ਹਾਂ ਵੀ ਬਾਕੀ ਪਾਰਟੀਆਂ 'ਚ ਸਾਰੇ ਬੰਦੇ ਜਿਹੜੇ ਚੰਗੇ ਬੰਦੇ ਆ ਉਹ ਛੱਡ ਕੇ ਆਮ ਆਦਮੀ ਪਾਰਟੀ 'ਚ ਆ ਜਾਣ, ਕਿਉਂਕਿ ਅੱਜ ਪੰਜਾਬ ਨੂੰ ਖਾਸ ਤੌਰ 'ਤੇ ਲੋੜ ਆ ਚੰਗੇ ਬੰਦਿਆਂ ਦੀ, ਕਿਉਂਕਿ ਪੰਜਾਬ ਦੀ ਬਹੁਤ ਪੋਲੀਟੀਕਲ ਬੰਦਿਆਂ ਨੇ ਬਰਬਾਦੀ ਕੀਤੀ ਹੈ। ਜਿਹੜਾ ਪੰਜਾਬ ਕਦੇ ਇੱਕ ਨੰਬਰ ਦਾ ਸੂਬਾ ਹੁੰਦਾ ਸੀ, ਅੱਜ ਉਹਦੇ 'ਤੇ ਤਰ੍ਹਾਂ ਤਰ੍ਹਾਂ ਦੀਆਂ ਕਹਾਣੀਆਂ ਬਣ ਗਈਆਂ ਨੇ। ਜ਼ਰੂਰਤ ਹੈ ਚੰਗੇ ਬੰਦਿਆਂ ਨੂੰ। ਜਿਹੜੇ ਵੀ ਚੰਗਾ ਬੰਦਾ ਪਾਰਟੀ 'ਚ ਆਏਗਾ, ਇਮਾਨਦਾਰ ਬੰਦਾ ਆਏਗਾ, ਜਿਹਦੇ 'ਤੇ ਕੋਈ ਕਰਪਸ਼ਨ ਦਾ ਚਾਰਜ ਨਹੀਂ ਹੋਊਗਾ, ਉਹਨੂੰ ਅਸੀਂ welcome ਕਰਾਂਗੇ।
ਔਰ ਜੋ ਚਰਚਾ ਇਹ ਚੱਲੀ ਜਾ ਰਹੀ ਸੀ ਕਿ ਨਵਜੋਤ ਸਿੰਘ ਸਿੱਧੂ ਪੰਜਾਬ 'ਚ ਆਮ ਆਦਮੀ ਪਾਰਟੀ ਦਾ ਚਿਹਰਾ ਹੋਏਗਾ ਸੀਐਮ ਦਾ, ਕਿਉਂਕਿ ਹਜੇ ਤੱਕ ਉਹ ਚਿਹਰੇ ਦਾ ਐਲਾਨ ਨਹੀਂ ਹੋਇਆ ਪਾਇਆ, ਕਿਤੇ ਨਾ ਕਿਤੇ ਉਹਨਾਂ ਦੇ ਆਉਣ ਦੇ ਨਾਲ ਪਾਰਟੀ ਨੂੰ ਇੱਕ ਜੋ ਵੱਡੇ ਆਗੂ ਦੀ ਲੋੜ ਸੀ, ਨੈਸ਼ਨਲ ਆਗੂ ਦੀ ਲੋੜ ਸੀ, ਉਹ ਚਿਹਰਾ ਪੂਰਾ ਹੋਏਗਾ।
ਦੇਖੋ, ਇਹ ਮੈਂ ਪਹਿਲਾਂ ਵੀ ਬੇਨਤੀ ਕੀਤੀ ਹੈ ਕਿ ਜਦੋਂ ਬੰਦਾ ਸਾਡੇ ਕੋਲ ਹਾਲੀ ਆਇਆ ਹੀ ਨਹੀਂ, ਉਹਦੇ 'ਤੇ ਅਸੀਂ ਕੀ ਕਮੈਂਟਸ ਕਰੀਏ। ਬਾਕੀ ਚਿਹਰੇ ਪਾਰਟੀ ਦੇ ਵਿੱਚ ਆਲਰੇਡੀ ਵੀ ਬਹੁਤ ਹੈਗੇ ਆ, ਐਸੀ ਕੋਈ ਗੱਲ ਨਹੀਂ ਗੀ। ਤੁਹਾਡਾ ਕੀ ਖਿਆਲ ਹੈ ਵੀ ਜੇ ਨਾ ਹੁੰਦੇ ਤਾਂ ਚਿਹਰੇ ਸਾਡੇ ਕੋਲ ਕੋਈ ਹੈ ਹੀ ਨਹੀਂ ਸੀਗੇ? ਐਸੀ ਕੋਈ ਗੱਲ ਨਹੀਂ ਗੀ। ਪਾਰਟੀ ਬੜੇ ਅੱਛੇ ਤਰ੍ਹਾਂ ਕੰਮ ਕਰ ਰਹੀ ਹੈ, ਸਾਡੇ ਵਰਕਰ ਬਹੁਤ ਮਜ਼ਬੂਤ ਨੇ, ਪਾਰਟੀ ਬੜੀ ਮਜ਼ਬੂਤੀ ਨਾਲ ਦੋਵਾਂ ਪਾਰਟੀਆਂ ਵਾਸਤੇ ਬਹੁਤ ਵੱਡਾ ਚੈਲੰਜ ਬਣੀ ਹੋਈ ਹੈ। ਇਸ ਕਰਕੇ ਇਹ ਕਹਿਣਾ ਕਿ ਪਾਰਟੀ ਦੇ ਕੋਲ ਪਹਿਲਾਂ ਕੁਛ ਨਹੀਂ ਸੀ, ਅਸੀਂ ਇੱਕ ਬੰਦੇ ਨੂੰ ਉਡੀਕ ਰਹੇ ਸੀ, ਇਹ ਗਲਤ ਹੈ।
ਪਰ ਛੋਟੇਪੁਰ ਜੀ, ਜਿਸ ਤਰੀਕੇ ਨਾਲ ਗੱਲ ਡਾਕਟਰ ਨਵਜੋਤ ਕੌਰ ਸਿੱਧੂ ਨੇ ਵੀ ਗੱਲ ਕਹੀ ਹੈ ਕਿ ਉਹ ਕੇਜਰੀਵਾਲ ਸਾਹਿਬ ਦੇ ਜੋ ਕੰਮ ਨੇ ਦਿੱਲੀ 'ਚ ਕੰਮ ਕਰ, ਉਹਨਾਂ ਤੋਂ ਪ੍ਰਭਾਵਿਤ ਹੈਗੇ ਨੇ, ਤਾਂ ਇਹਦੇ ਸੰਕੇਤ ਕੀ ਕੱਢੇ ਜਾਣੇ ਇਸ ਚੀਜ਼ ਦੇ?
ਦੇਖੋ, ਸੰਕੇਤ ਤੋਂ ਹੀ ਦੱਸਦੇ ਆ, ਬੀਬੀ ਨਵਜੋਤ ਕੌਰ ਸਿੱਧੂ ਜਿਹੜੀ ਹੈ ਕੇਜਰੀਵਾਲ ਸਾਹਿਬ ਨੂੰ ਪਹਿਲਾਂ ਵੀ ਮਿਲ ਕੇ ਆਏ ਆ ਔਰ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਸਾਰੇ ਕੰਮ ਨੂੰ ਉਹਨਾਂ ਦੀ ਪ੍ਰਸ਼ੰਸਾ ਵੀ ਕੀਤੀ ਹੈ। ਸਮੇਂ-ਸਮੇਂ 'ਤੇ ਉਹ ਇਸ ਤਰ੍ਹਾਂ ਦੀ ਗੱਲ ਕਰਦੇ ਰਹੇ ਆ ਔਰ ਪਾਰਟੀ ਵਿੱਚ ਰਹਿ ਕੇ ਉਹ ਵੀ ਸੱਚ ਬੋਲਣ ਦੀ ਪੂਰੀ ਕੋਸ਼ਿਸ਼ ਕਰਦੇ ਰਹੇ, ਸੱਚ ਬੋਲਦੇ ਰਹੇ। ਤਾਂ ਇਹਦੇ ਤੇ ਕੀ ਕਿਆ ਫੇਲ ਹੋਣੇ ਤਾਂ ਮੈਂ ਸਮਝਦਾ ਵੀ ਠੀਕ ਨਹੀਂ, ਜਦੋਂ ਆਉਣਗੇ ਫੇਰ ਹੀ ਅਸੀਂ।
ਤੁਹਾਡੇ ਵਿਰੋਧੀ ਇਹ ਗੱਲ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਦੇ ਕੋਲ ਨਾ ਤਾਂ ਪੰਜਾਬ 'ਚ ਉਮੀਦਵਾਰ ਹੈ, ਤੇ ਹੁਣ ਜਦੋਂ ਮੁੱਖ ਮੰਤਰੀ ਦੀ ਵੀ ਗੱਲ ਆ ਰਹੀ ਹੈ ਤਾਂ ਉਹ ਵੀ ਨਹੀਂ ਹੈ, ਉਹ ਵੀ ਦੂਜੀ ਪਾਰਟੀ ਤੋਂ ਲੈ ਕੇ ਆਣ ਜਾਂ ਲਿਆਂਦੇ ਜਾ ਰਹੇ ਹੈ।
ਦੇਖੋ, ਇਹੋ ਜਿਹੀਆਂ ਗੱਲਾਂ ਦਿੱਲੀ ਦੇ ਵਿੱਚ ਵੀ ਇਹਨਾਂ ਪਾਰਟੀਆਂ ਨੇ ਕਰਕੇ ਦੇਖੀਆਂ, ਇਹਨਾਂ ਨੂੰ ਉਹ ਤੋਂ ਅਕਲ ਸਿੱਖਣੀ ਚਾਹੀਦੀ ਹੈ। ਦਿੱਲੀ ਦੇ ਵਿੱਚ ਵੀ ਇਹੋ ਜਿਹੀ ਗੱਲਾਂ ਕਰਦੇ ਸੀਗੇ, ਬੜੇ ਬੜੇ ਚਿਹਰੇ ਕਿਰਨ ਬੇਦੀ ਨੂੰ ਲੈ ਕੇ ਆਏ ਸੀਗੇ, ਕੀ ਹਾਲ ਉੱਥੇ ਹੋਇਆ। ਪੰਜਾਬ ਦੇ ਵਿੱਚ ਜਿਹੜੇ ਚਿਹਰੇ ਬਣੇ ਆ, ਇਹ ਕੋਈ ਓਵਰਨਾਈਟ ਨਹੀਂ ਬਣ ਗਏ, ਇਹ ਵੀ ਲੋਕ ਪਹਿਲਾਂ ਆਮ ਵਰਕਰ ਸੀਗੇ, ਉਹਦੇ ਤੋਂ ਹੀ ਚਿਹਰੇ ਬਣੇ ਸੀਗੇ। ਅਤੇ ਆਪਣੀ ਪਾਰਟੀ ਦੇ ਵਿੱਚ ਬੜੇ ਬੜੇ ਇਮਾਨਦਾਰ ਬੰਦੇ, ਸਾਰੇ ਚੰਗੇ ਬੰਦੇ ਹੈਗੇ ਆ, ਇਹਦੀ ਚਿੰਤਾ ਕਰਨ ਦੀ ਲੋੜ ਨਹੀਂ। ਇਹ ਚਿੰਤਾ ਇਹਨਾਂ ਦੀ ਦੂਰ ਹੋ ਜੂਗੀ ਦੋ ਹਜ਼ਾਰ ਸਤਾਰਾਂ ਦੇ ਵਿੱਚ, ਇਹਨਾਂ ਚਿਹਰਿਆਂ ਦੇ ਨਾਲ ਹੀ ਇਹਨਾਂ ਦਾ ਕੰਮ ਮੁੱਕ ਜਾਣਾ, ਕਾਂਗਰਸ ਦਾ ਵੀ ਅਤੇ ਬੀਜੇਪੀ ਅਕਾਲੀਆਂ ਦਾ ਵੀ।
ਆਮ ਆਦਮੀ ਪਾਰਟੀ ਦੇ ਨਾਲ ਨਾਲ ਹੁਣ ਕੈਪਟਨ ਅਮਰਿੰਦਰ ਸਿੰਘ ਨੂੰ ਵੀ ਨਵਜੋਤ ਸਿੰਘ ਸਿੱਧੂ ਬਾਰੇ ਕਹਿ ਰਹੇ ਨੇ ਕਿ ਉਹ ਕਾਂਗਰਸ ਚ ਆਉਂਦੇ ਆ ਤਾਂ ਉਹਨਾਂ ਦਾ ਸਵਾਗਤ ਕਰਨ ਲਈ ਤਿਆਰ ਨੇ।
ਇੱਕ ਇਹ ਤਾਂ ਹਰ ਪਾਰਟੀ ਦੀ ਆਪਣੀ ਆਪਣੀ ਰਣਨੀਤੀ ਹੁੰਦੀ ਹੈ। ਕੈਪਟਨ ਸਾਹਿਬ ਨੇ ਕਿਹਾ, ਉਹਦੇ ਬਾਰੇ ਮੈਂ ਕੋਈ ਕਮੈਂਟਸ ਨਹੀਂ ਕਰਨਾ ਚਾਹੁੰਦਾ।
ਪਰ ਛੋਟੇਪੁਰ ਜੀ, ਜਿਸ ਤਰੀਕੇ ਨਾਲ ਦੇਖਿਆ ਜਾਵੇ, ਅੱਜ ਦੋ ਦਿਨ ਪਹਿਲਾਂ ਪਾਰਟੀ ਦੇ ਤਮਾਮ ਵੱਡੇ ਲੀਡਰ ਜਿਹੜੇ ਨੇ ਨਵਜੋਤ ਸਿੰਘ ਸਿੱਧੂ ਦੇ ਹੱਕ 'ਚ ਬਿਆਨ ਦਿੱਤਾ, ਤੁਸੀਂ ਵੀ ਦਿੱਤਾ, ਔਰ ਹੁਣ ਜੋ ਹੈ ਕੈਪਟਨ ਅਮਰਿੰਦਰ ਸਿੰਘ ਇਸ ਮੁੱਦੇ ਤੇ ਬਿਆਨ ਦੇ ਰਹੇ ਨੇ, ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਕਿ ਜਿਹੜੀ ਪੂਰੀ ਰਾਜਨੀਤੀ ਹੈ ਪੰਜਾਬ ਦੀ ਉਹ ਨਵਜੋਤ ਸਿੰਘ ਸਿੱਧੂ ਦੁਆਰੇ ਘੁੰਮ ਘੁੰਮ ਰਹੀ ਹੈ ਔਰ ਮੁੱਦੇ ਪਿੱਛੇ ਰਹਿ ਗਏ ਨੇ?
ਨਹੀਂ ਨਹੀਂ, ਮੁੱਦੇ ਉੱਥੇ ਦੇ ਉੱਥੇ ਆ, ਕੋਈ ਐਸੀ ਗੱਲ ਨਹੀਂ ਗੀ। ਬੰਦੇ ਪਾਰਟੀਆਂ 'ਚ ਆਉਂਦੇ ਵੀ ਆ, ਜਾਂਦੇ ਵੀ ਆ, ਐਸੀ ਕੋਈ ਗੱਲ ਨਹੀਂ ਗੀ। ਕੈਪਟਨ ਸਾਹਿਬ ਦਾ ਉਹਨਾਂ ਦੇ ਬਾਰੇ ਕਹਿਣਾ ਵੀ ਉਹ ਪਾਰਟੀ 'ਚ ਆਉਣ welcome ਕਰਾਂਗੇ, ਸਾਰੀਆਂ ਪਾਰਟੀਆਂ ਕਹਿੰਦੀਆਂ ਨੇ ਵੀ ਕੋਈ ਬੰਦਾ ਚੰਗਾ ਜਿਹੜਾ ਸਾਫ਼ ਛਵੀ ਵਾਲਾ, ਉਹ ਜਿਸ ਪਾਰਟੀ ਵੀ ਆਉਂਦਾ ਉਹਦਾ ਥੋੜ੍ਹਾ ਬਹੁਤਾ ਸਟਰੈਂਥ ਤਾਂ ਪਾਰਟੀ ਨੂੰ ਮਿਲਦੀ ਹੈ।
ਮੈਂ ਇਹ ਜਾਣਨਾ ਚਾਹੂੰਗਾ ਤੁਹਾਡੇ ਕੋਲੋਂ ਕਿ ਜਦੋਂ ਇਹ ਪੂਰਾ ਫੈਸਲਾ ਹੋਇਆ, ਹਾਲਾਂਕਿ ਚਰਚਾ ਇਹ ਵੀ ਹੈ ਦਿੱਲੀ ਦੇ ਵਿੱਚ ਕੇਜਰੀਵਾਲ ਸਾਹਿਬ ਨਾਲ ਮੀਟਿੰਗ ਹੋਈ ਹੈ ਨਵਜੋਤ ਸਿੰਘ ਸਿੱਧੂ ਦੀ ਔਰ ਨਵਜੋਤ ਕੌਰ ਡਾਕਟਰ ਨਵਜੋਤ ਕੌਰ ਸਿੱਧੂ ਦੀ, ਪੰਜਾਬ ਲੀਡਰਸ਼ਿਪ ਤੋਂ, ਕਿਉਂਕਿ ਤੁਸੀਂ ਇਹਨੂੰ ਹੈਡ ਕਰ ਰਹੇ ਹੋ, ਪੰਜਾਬ ਲੀਡਰਸ਼ਿਪ ਤੋਂ ਇਸ ਪੂਰੇ ਮਾਮਲੇ ਬਾਰੇ ਰਾਏ ਲਈ ਗਈ ਹੈ ਜਾਂ ਤੁਹਾਨੂੰ ਇਸ ਪੂਰੇ ਮਾਮਲੇ ਬਾਰੇ ਜਾਣਕਾਰੀ ਸੀ?
ਹਾਂ, ਮੈਨੂੰ ਇਹਦੇ ਬਾਰੇ ਨਾਲੇਜ ਸੀ, ਬਹੁਤ ਦੇਰ ਪਹਿਲਾਂ ਵੀ ਮੇਰੀ ਕੇਜਰੀਵਾਲ ਸਾਹਿਬ ਨਾਲ ਗੱਲ ਹੋਈ ਸੀ, ਉਹਨਾਂ ਮੈਨੂੰ ਪੁੱਛਿਆ ਸੀ ਇਹਨਾਂ ਬਾਰੇ। ਅਤੇ ਉਹ ਦਿੱਲੀ ਸਿੱਧੂ ਵੀ ਬਹੁਤਾ ਦਿੱਲੀ ਰਹਿੰਦੇ ਆ, ਤਾਂ ਉਹ ਮਿਲਦੇ ਗਿਲਦੇ ਰਹੇ ਹੋਣੇ ਉਹ ਉੱਥੇ, ਮੇਰੀ ਨਾਲੇਜ ਸੀ ਕਿ ਵੀ ਗੱਲ ਚੱਲ ਰਹੀ ਹੈ।
ਅੱਜ ਕੁਝ ਮੀਡੀਆ ਦੇ ਵਿੱਚ ਇਹ ਚਰਚਾ ਆਈ ਹੈ ਕਿ ਨਵਜੋਤ ਸਿੰਘ ਸਿੱਧੂ ਜਿਹੜੇ ਹੈਗੇ ਨੇ ਉਹ ਪਾਰਟੀ ਲਈ ਪ੍ਰਚਾਰ ਕਰਨਗੇ, ਬਿਨਾਂ ਸ਼ਰਤ ਤੋਂ ਪਾਰਟੀ 'ਚ ਆ ਰਹੇ ਨੇ।
ਮੈਂ ਪਹਿਲਾਂ ਵੀ ਬੇਨਤੀ ਕੀਤੀ, ਪਹਿਲਾਂ ਆਉਣ ਤਾਂ ਸਹੀ, ਫਿਰ ਪ੍ਰਚਾਰ ਵੀ ਕਰਾਵਾਂਗੇ, ਸਭ ਕੁਝ ਕਰਾਵਾਂਗੇ। ਉਹਨਾਂ ਦੇ ਜਿਹੜਾ ਕੰਮ ਆ ਉਹਨੂੰ ਇਸਤੇਮਾਲ ਕਰਾਂਗੇ, ਜਿਹੜੀ ਉਹਨਾਂ ਦੀ ਪਰਸਨੈਲਿਟੀ ਆ, ਜੋ ਉਹਨਾਂ ਦੀ ਲਾਈਕਿੰਗ ਆ, ਉਹਦਾ ਪਾਰਟੀ ਪੂਰਾ ਫਾਇਦਾ ਉਠਾਊਗੀ।
ਅਕਾਲੀ ਦਲ ਦੇ ਦੋ ਸਿਟਿੰਗ ਐਮਐਲਏ ਇੰਦਰਬੀਰ ਸਿੰਘ ਬੁਲਾਰੀਆ ਔਰ ਪ੍ਰਗਟ ਸਿੰਘ ਨੂੰ ਪਾਰਟੀ 'ਚੋਂ ਮੁਅੱਤਲ ਕਰ ਦਿੱਤਾ ਗਿਆ, ਉਹਨਾਂ ਬਾਰੇ ਕੀ ਰਾਏ ਹੈ?
ਦੇਖੋ, ਇਹ ਤਾਂ ਇੰਝ ਜਾਪਦਾ ਵੀ ਜਿੰਨੇ ਵੀ ਸਿਆਣੇ ਬੰਦੇ ਆ ਉਹ ਦੇਖ ਰਹੇ ਆ ਵੀ ਅਕਾਲੀ ਦਲ ਵਾਲਾ ਕੰਮ ਮੁੱਕ ਗਿਆ, ਕਿ ਉਹ ਅਕਾਲੀ ਦਲ ਅਕਾਲੀ ਦਲ ਨਹੀਂ ਹੈ, ਇਹ ਬਾਦਲ ਐਂਡ ਕੰਪਨੀ ਹੈ, ਉਹ ਬਾਪ ਬੇਟੇ ਦੀ ਪਾਰਟੀ ਹੈ, ਸਾਰਾ ਪਰਿਵਾਰ ਉਹਦੇ 'ਚ ਸ਼ਾਮਲ ਹੈ। ਇਸ ਕਰਕੇ ਜਿੰਨੇ ਵੀ ਲੋਕ ਉੱਥੇ ਘੁਟਣ ਮਹਿਸੂਸ ਕਰਦੇ ਸੀ, ਜਿਨ੍ਹਾਂ ਦੇ ਮੁਤਾਬਕ ਪਾਰਟੀ ਨਹੀਂ ਸੀ ਚੱਲ ਰਹੀ, ਉਹ ਸਾਰੇ ਹੀ ਹੌਲੀ ਹੌਲੀ ਆਉਣ ਨੂੰ ਤਿਆਰ ਬੈਠੇ ਆ, ਸਾਰੇ ਨਿਕਲ ਆਉਣੇ ਹੌਲੀ ਹੌਲੀ। ਤੁਸੀਂ
ਤੁਸੀਂ ਪ੍ਰਗਟ ਸਿੰਘ ਔਰ ਇੰਦਰਬੀਰ ਸਿੰਘ ਬੁਲਾਰੀਆ ਦਾ ਸਵਾਗਤ ਕਰਨ ਲਈ ਤਿਆਰ ਹੋ?
ਦੇਖੋ, ਮੈਂ ਇਹ ਜ਼ਰੂਰ ਸਵਾਗਤ ਤਾਂ ਚਲੋ ਠੀਕ ਹੈ, ਪ੍ਰਗਟ ਸਿੰਘ ਅੱਛਾ ਇਨਸਾਨ ਹੈ, ਉਹਨੂੰ ਦੇਸ਼ ਦਾ ਨਾਂ ਉਹਨੇ ਰੋਸ਼ਨ ਕੀਤਾ, ਤਾਂ ਬੁਲਾਰੀਆ ਸਾਹਿਬ ਨੂੰ ਮੈਂ ਬਹੁਤਾ ਜਾਣਦਾ ਨਹੀਂ।
ਤੇ ਪ੍ਰਗਟ ਯਾਨੀ ਕਿ ਤੁਹਾਨੂੰ ਪਹਿਲੀ ਪਸੰਦ ਹੈ ਤੁਹਾਡੇ?
ਇਹ ਐਵੇਂ ਪਹਿਲਾਂ ਹੀ ਆਪਾਂ ਪ੍ਰਗਟ ਜਦੋਂ ਆਉਣ ਦੀ ਖਾਹਿਸ਼ ਪ੍ਰਗਟ ਕਰੇਗਾ ਫਿਰ ਉੱਤੇ ਕਮੈਂਟਸ ਕਰਾਂਗੇ।
ਤੁਹਾਡੇ ਜੇ ਉੱਦਾਂ ਤੁਸੀਂ ਵਿਅਕਤੀਗਤ ਰਾਏ ਜੋ ਰੱਖਦੇ ਹੋ, ਕਿਉਂਕਿ
ਵਿਅਕਤੀਗਤ ਰਾਏ ਮੇਰੀ ਉਹਦੇ ਬਾਰੇ ਠੀਕ ਹੈ, ਅੱਛਾ ਆਦਮੀ ਹੈ।
ਉਹਨੇ ਤਾਂ ਆਮ ਆਦਮੀ ਪਾਰਟੀ ਨੂੰ ਮਜ਼ਬੂਤੀ ਮਿਲੂਗੀ।
ਉਹ ਜੇ ਆਉਂਦੇ ਆਂਦਾ, ਜੇ ਹੋਣਗੇ ਫਿਰ ਉੱਤੇ ਜ਼ਰੂਰ ਕਮੈਂਟਸ ਕਰਾਂਗੇ।
ਪਾਰਟੀ ਦੀ ਜੋ ਸੂਚੀ ਸੀਗੀ ਉਹ ਵੀਹ ਜੁਲਾਈ ਨੂੰ ਜਾਰੀ ਹੋਣ ਦੀ ਬਿਆਨ ਆਏ ਸੀ ਪਹਿਲਾਂ। ਸਿੱਧੂ ਪ੍ਰਕਰਨ ਹੋ ਗਿਆ ਪੂਰਾ, ਹੁਣ ਪ੍ਰਗਟ ਸਿੰਘ ਦਾ ਔਰ ਇੰਦਰਬੀਰ ਸਿੰਘ ਬੁਲਾਰੀਆ ਦਾ ਪੂਰਾ ਮਾਮਲਾ ਸਾਹਮਣੇ ਆਉਣ ਤੋਂ ਬਾਅਦ ਕਿਤੇ ਨਾ ਕਿਤੇ ਜਿਹੜੀ ਸੂਚੀ ਆ ਉਹ ਪਛੜ ਗਈ।
ਨਹੀਂ ਨਹੀਂ, ਕੋਈ ਇਹਨਾਂ ਕਰਕੇ ਸੂਚੀ ਦੇ ਪਛੜਨ ਦਾ ਕੋਈ ਸਵਾਲ ਨਹੀਂ ਪੈਦਾ ਹੁੰਦਾ। ਜਦੋਂ ਵੀ ਇਹ ਪ੍ਰਕਿਰਿਆ ਸਾਡੀ ਸਿਲੈਕਸ਼ਨ ਦੀ ਸ਼ੁਰੂ ਆ, ਜਦੋਂ ਵੀ ਉਹ ਕੰਪਲੀਟ ਹੋਊਗੀ, ਜਿੰਨੇ ਕੁ ਬੰਦਿਆਂ ਦਾ ਕੰਸੈਂਸਸ ਬਣੂਗਾ ਯੂਨਾਨੀਮਸਲੀ, ਉਹ ਅਸੀਂ ਲਿਸਟ ਜਿਹੜੀ ਆ ਰਿਲੀਜ਼ ਕਰ ਦਾਂਗੇ, ਬਾਕੀ ਚੱਲਦੀ ਰਹੂਗੀ ਹਾਲੇ ਲੰਬਾ।
ਸਾਹਿਬ, ਇਹ ਕਦੋਂ ਤੱਕ ਉਮੀਦ ਕੀਤੀ, ਕਿਉਂਕਿ ਵੀਹ ਜੁਲਾਈ ਦੀ ਪਹਿਲਾਂ ਹੀ ਡੇਟ ਅਨਾਉਂਸ ਕੀਤੀ ਗਈ ਸੀਗੀ,
ਚਲੋ ਕਈ ਵਿੱਚ ਘਟਨਾਵਾਂ ਇਹੋ ਜਿਹੀਆਂ ਹੋ ਗਈਆਂ, ਪਾਰਟੀਆਂ ਦੇ ਵਿੱਚ ਅੱਗੇ ਪਿੱਛੇ ਹੋ ਜਾਂਦਾ, ਕੋਈ ਹਾਰਡ ਐਂਡ ਫਾਸਟ ਨਹੀਂ, ਕਿਉਂਕਿ ਹਾਲੀ ਇਲੈਕਸ਼ਨ ਦੇ ਵਿੱਚ ਟਾਈਮ ਬਹੁਤ ਆ।
ਤੇ ਇਹ ਇਹ ਇਸ ਜੁਲਾਈ ਮਹੀਨੇ ਦੇ ਵਿੱਚ ਵਿੱਚ ਆ ਸਕਦੇ?
ਹਾਂ, ਆਸ ਕੀਤੀ ਜਾਂਦੀ ਹੈ ਵੀ ਕੋਸ਼ਿਸ਼ ਕਰਾਂਗੇ।
ਜੋ ਪੰਜਾਬ ਦਾ ਮੌਜੂਦਾ ਸਮੀਕਰਨ ਚੱਲ ਰਿਹਾ ਹੈ, ਮੈਨੀਫੈਸਟੋ ਵਿਵਾਦ ਤੋਂ ਬਾਅਦ ਨਵਜੋਤ ਸਿੰਘ ਸਿੱਧੂ, ਪ੍ਰਗਟ ਸਿੰਘ ਔਰ ਇੰਦਰਬੀਰ ਸਿੰਘ ਬੁਲਾਰੀਆ ਤੋਂ ਬਾਅਦ ਕਿਤੇ ਨਾ ਕਿਤੇ ਹੁਣ ਪਾਰਟੀ ਉਸ ਜੋ ਮੈਨੀਫੈਸਟੋ ਦੇ ਨਾਲ ਕਿਤੇ ਪਿਛਲੀ ਢਾਹ ਲੱਗੀ ਸੀ ਉਹਦੇ ਨਾਲ ਥੋੜੀ ਮਜ਼ਬੂਤੀ ਬਣ ਕੇ ਉੱਭਰੀ ਹੈ।
ਦੇਖੋ, ਢਾਹ ਪਹਿਲਾਂ ਵੀ ਕੋਈ ਨਹੀਂ ਸੀ ਲੱਗੀ, ਅਸੀਂ ਛੋਟੀ ਜਿਹੀ ਗਲਤੀ ਸੀ ਉਹਦੀ ਸਾਰਿਆਂ ਨੇ ਮਾਫੀ ਮੰਗੀ ਸੀ, ਗੁਰੂ ਘਰ 'ਚ ਜਾਏ ਆ, ਕੋਈ ਢਾਹ ਨਹੀਂ ਸੀ ਲੱਗੀ, ਐਸੀ ਕੋਈ ਗੱਲ ਨਹੀਂ ਸੀ। ਸਾਡੀਆਂ ਐਕਟੀਵਿਟੀਜ਼ ਪੰਜ ਚਾਰ ਦਿਨ ਦੀ ਥੋੜ੍ਹੀਆਂ ਜਿਹੀਆਂ ਰੁਕੀਆਂ ਜ਼ਰੂਰ ਸੀਗੀਆਂ, ਢਾਹ ਵਾਲੀ ਕੋਈ ਗੱਲ ਨਹੀਂ ਐਸੀ।
ਜੇ ਸਾਹਮਣੇ ਆਈ ਸੀ ਕਿ ਜੋ ਬਰਤਨ ਵਿਵਾਦ ਹੋਇਆ ਦੁਬਾਰੇ, ਕਿ ਜੋ ਕੇਜਰੀਵਾਲ ਸਾਹਿਬ ਭੁੱਲ ਬਖਸ਼ਾਉਣ ਲੱਗੇ ਉੱਥੇ ਬਰਤਨਾਂ ਦੀ ਸੇਵਾ ਕੀਤੀ, ਇਹ ਗੱਲ ਵੀ ਸਾਹਮਣੇ ਆਈ ਕਿ ਉਹ ਸਾਫ਼ ਸੁਥਰੇ ਬਰਤਨਾਂ ਨੂੰ ਹੀ ਦੁਬਾਰਾ ਧੋ ਗਏ।
ਆਹ ਦੇਖੋ, ਪਤਾ ਨਹੀਂ ਇਹ ਕਿਹੋ ਜਿਹੀਆਂ ਗੱਲਾਂ ਕਰਦੇ ਨਿੱਕੀਆਂ ਨਿੱਕੀਆਂ। ਸਾਢੇ ਤਿੰਨ ਵਜੇ ਚਾਰ ਵਜੇ ਅਸੀਂ ਗਏ ਹਾਂ ਦਰਬਾਰ ਸਾਹਿਬ। ਉਸ ਵੇਲੇ ਲੰਗਰ ਹਾਲ 'ਚ ਲੰਗਰ ਛਕਣ ਵਾਲੇ ਤਾਂ ਬਹੁਤ ਕੋਈ ਹੁੰਦਾ ਹੀ ਨਹੀਂ, ਚਾਹ ਪਾਣੀ ਛਕਣ ਵਾਲੇ ਹੁੰਦੇ ਆ। ਚਾਹ ਪਾਣੀ ਪੀਣ ਨਾਲ ਕਿੰਨੇ ਕੁ ਬਰਤਨ ਸਾਫ਼ ਕਰਨ ਦੀ ਲੋੜ ਪੈਂਦੀ ਹੈ, ਉਹ ਪ੍ਰੋਸੀਜਰ ਹੁੰਦਾ। ਪਹਿਲਾਂ ਸੱਪ ਇੱਕ ਪਾਣੀ 'ਚ ਕੱਢਦੇ ਆ, ਉਹ ਤੋਂ ਬਾਅਦ ਫਿਰ ਮਾਂਜੇ ਜਾਂਦੇ ਆ, ਉਹਦੇ ਤੋਂ ਬਾਅਦ ਤੀਜੇ ਥਾਂ 'ਤੇ ਉਹ ਸਾਫ਼ ਪਾਣੀ 'ਚੋਂ ਕੱਢੇ ਜਾਂਦੇ ਆ। ਅਸੀਂ ਦੂਜੇ ਅਤੇ ਤੀਜੇ ਥਾਂ ਦਾ ਦੋਵਾਂ ਦਾ ਕੰਮ ਕੀਤਾ। ਪਹਿਲੇ ਹਾਲੀ ਬਰਤਨ ਜਿਹੜੇ ਆ ਉਹ ਹੈ ਹੀ ਇਸ ਤਰ੍ਹਾਂ ਦੇ ਹੁੰਦੇ ਆ, ਉਹਨੇ ਲਿਬੜੇ ਨਹੀਂ ਹੁੰਦੇ ਹਾਲੀ।
ਇਹ ਸੀ ਪੰਜਾਬ ਆਮ ਆਦਮੀ ਪਾਰਟੀ ਦੇ ਪੰਜਾਬ ਮਾਮਲਿਆਂ ਦੇ ਕਨਵੀਨਰ ਸਰਦਾਰ Sucha Singh Chhotepur, ਜਿਸ ਤਰੀਕੇ ਨਾਲ ਨੇ ਕਿਹਾ ਕਿ ਨਵਜੋਤ ਸਿੰਘ ਸਿੱਧੂ ਜਦੋਂ ਪਾਰਟੀ ਦੇ ਵਿੱਚ ਆਉਣਗੇ ਤਾਂ ਉਸ ਨਾਲ ਪਾਰਟੀ ਨੂੰ ਮਜ਼ਬੂਤੀ ਜ਼ਰੂਰ ਮਿਲੇਗੀ, ਪਰ ਫਿਲਹਾਲ ਉਹ ਆਏ ਨਹੀਂ, ਹਾਲਾਂਕਿ ਉਹਨਾਂ ਦੀ ਰਾਏ ਜੋ ਹੈ ਸਪਸ਼ਟ ਨਹੀਂ ਹੋਈ ਔਰ ਉਸ ਤੋਂ ਬਾਅਦ ਅਗਰ ਉਹ ਆਮ ਆਦਮੀ ਪਾਰਟੀ ਚ ਆਉਂਦੇ ਨੇ ਤਾਂ ਇਹ ਨਿਸ਼ਚਿਤ ਤੌਰ ਤੇ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਵਿੱਚ ਮਜ਼ਬੂਤੀ ਮਿਲੇਗੀ। ਔਰ ਪ੍ਰਗਟ ਸਿੰਘ ਦਾ ਜਿਸ ਤਰੀਕੇ ਨਾਲ ਇਹਨਾਂ ਨੇ ਕਿਹਾ ਹੈ ਕਿ ਪ੍ਰਗਟ ਸਿੰਘ ਦੇ ਬਾਰੇ ਨਿੱਜੀ ਰਾਏ ਜੋ ਇਹਨਾਂ ਦੀ ਹੈ ਉਹ ਇਹਨਾਂ ਦੀ ਨਜ਼ਰ ਦੇ ਵਿੱਚ ਕਿ ਉਹ ਸਾਫ਼ ਸੁਥਰੀ ਛਵੀ ਵਾਲੇ ਨੇ। ਕੈਮਰਾਮੈਨ ਮਿਹਰਬਾਨ ਦੇ ਨਾਲ ਸਰਬਜੀਤ ਸਿੰਘ, ABP ਸਾਂਝਾ, ਮੋਹਾਲੀ।